ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਪਚਵੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਛਪੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹੱਲਾ ਪਹਿਲਾ ਮਲਾਰ। ਪਰ ਦਾਰਾ ਪਰ ਤਨ ਭਰ ਲੋਭਾ, ਹਉਮੈ ਬਿਖੈ ਬੇਕਾਰ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਰਾਗ ਮਲਾਰ ਵਿੱਚ ਇਉਂ ਫਰਮਾਨ ਕਰਦੇ ਹਨ ਕਿ ਜਿਹੜਾ ਮਨੁੱਖ ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸਾਉਂਦਾ ਹੈ ਤੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਹਾਸਲ ਕਰਦਾ ਹੈ, ਉਹ ਪਰਾਈ ਇਸਤਰੀ ਦਾ ਸੰਗ, ਪਰਾਇਆ ਧਨ, ਬਹੁਤ ਲਾਲਚ, ਹਉਮੈ ਵਿਸ਼ਿਆਂ ਵਾਲੀ ਰੁਚੀ, ਮੰਦੇ ਕਰਮ, ਇਹ ਸਭ ਬੇਕਾਰ ਦੇ ਭਰਮਾਂ 'ਚ ਪਿਆ ਰਹਿੰਦਾ ਹੈ। ਦੁਸ਼ਟ ਭਾਉ ਤਜ ਨਿੰਦ ਪਰਾਈ, ਕਾਮ ਕ੍ਰੋਧ ਚੰਡਾਰ। ਭੈੜੀ ਨੀਤ, ਪਰਾਈ ਨਿੰਦਿਆ, ਕਾਮ ਅਤੇ ਕ੍ਰੋਧ, ਇਹ ਸਭ ਕੁਝ ਤਿਆਗ ਦਿੰਦਾ ਹੈ ਉਹ ਮਨੁੱਖ ਜਿਹੜਾ ਮਨੁੱਖ ਨਾਮ ਜਪਦਾ ਹੈ। ਤੇ ਜਿਹੜਾ ਮਨੁੱਖ ਨਹੀਂ ਨਾਮ ਜਪਦਾ, ਉਹ ਫਿਰ ਇਹਨਾਂ ਵਿਸ਼ਿਆਂ ਵਿੱਚ ਹੀ ਗਲਤਾਨ ਰਹਿੰਦਾ ਹੈ। ਮਹਿਲ ਮਹਿ ਬੈਠੇ ਅਗੰਮ ਅਪਾਰ। ਅਪਹੁੰਚ ਤੇ ਬੇਅੰਤ ਪ੍ਰਭੂ ਜੀ ਹਰੇਕ ਸਰੀਰ ਵਿੱਚ ਬੈਠੇ ਹੋਏ ਹਨ, ਮੌਜੂਦ ਹਨ। ਭੀਤਰ ਅੰਮ੍ਰਿਤ ਸੋਈ ਜਨ ਪਾਵੈ, ਜਿਸ ਗੁਰ ਕਾ ਸ਼ਬਦ ਰਤਨ ਆਚਾਰ। ਰਹਾਉ। ਪਰ ਉਹੀ ਮਨੁੱਖ ਪ੍ਰਭੂ ਜੀ ਦਾ ਨਾਮ ਅੰਮ੍ਰਿਤ ਹਾਸਲ ਕਰਦਾ ਹੈ ਜਿਸ ਦੀ ਨਿਤ ਦੀ ਕਿਰਿਆ ਗੁਰੂ ਦਾ ਸ਼੍ਰੇਸ਼ਟ ਸ਼ਬਦ ਆਪਣੇ ਅੰਦਰ ਵਸਾਣਾ ਹੋ ਜਾਏ। ਰਹਾਉ। ਦੁੱਖ ਸੁੱਖ ਦੋਊ ਸਮ ਕਰ ਜਾਣੈ, ਬੁਰਾ ਭਲਾ ਸੰਸਾਰ। ਉਹ ਮਨੁੱਖ ਦੁੱਖਾਂ ਨੂੰ ਇੱਕੋ ਜਿਹਾ ਜਾਣਦਾ ਹੈ, ਜਗਤ ਵੱਲੋਂ ਮਿਲਦੇ ਚੰਗੇ ਮੰਦੇ ਸਲੂਕ ਨੂੰ ਵੀ ਬਰਾਬਰ ਜਾਣ ਕੇ ਹੀ ਸਹਾਰਦਾ ਹੈ। ਇਹ ਸਭ ਕੁਝ ਹਰੀ ਨਾਮ ਦੀ ਬਰਕਤ ਹੈ। ਬੋ ਸੁਧ ਬੁੱਧ ਸੁਰਤ ਨਾਮ ਹਰ ਪਾਈਐ, ਸਤ ਸੰਗਤ ਗੁਰ ਪਿਆਰ। ਪਰ ਇਹ ਸੂਝ ਬੂਝ ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜਿਆਂ ਹੀ ਪ੍ਰਾਪਤ ਹੁੰਦੀ ਹੈ। ਸਾਧ ਸੰਗਤ ਵਿੱਚ ਰਹਿ ਕੇ ਗੁਰੂ ਚਰਨਾਂ ਨਾਲ ਪਿਆਰ ਕੀਤਿਆਂ ਹੀ ਮਿਲਦੀ ਹੈ। ਅਹਨਿਸ ਲਾਹਾ ਹਰ ਨਾਮ ਪ੍ਰਾਪਤ, ਗੁਰ ਦਾਤਾ ਦੇਵਨਹਾਰ।
ਗੁਰੂ ਨਾਮ ਦੀ ਦਾਤ ਦੇਣ ਵਾਲਾ ਹੈ, ਦੇਣ ਦੇ ਸਮਰੱਥ ਹੈ। ਜਿਸ ਮਨੁੱਖ ਉੱਤੇ ਕਰਤਾਰ ਦੀ ਨਜ਼ਰ ਹੁੰਦੀ ਹੈ, ਉਸ ਮਨੁੱਖ ਨੂੰ ਗੁਰੂ ਪਾਸੋਂ ਦਿਨ ਰਾਤ ਪ੍ਰਭੂ ਨਾਮ ਦਾ ਲਾਭ ਮਿਲਿਆ ਰਹਿੰਦਾ ਹੈ। ਗੁਰਮੁਖ ਸਿੱਖ ਸੋਈ ਜਨ ਪਾਏ, ਜਿਸ ਨੋ ਨਦਰ ਕਰੇ ਕਰਤਾਰ। ਗੁਰੂ ਦੇ ਸਨਮੁਖ ਹੋ ਕੇ ਸਿੱਖਿਆ ਵੀ ਉਹੀ ਮਨੁੱਖ ਲੈ ਸਕਦਾ ਹੈ ਜਿਸ ਉੱਤੇ ਕਰਤਾਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਮਿਹਰ ਦੀ ਨਜ਼ਰ ਕਰਦਾ ਹੈ। ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਮੈਂ ਰਾਖੀ ਜੋਤ ਅਪਾਰ। ਇਹ ਮਨੁੱਖਾ ਸਰੀਰ ਪਰਮਾਤਮਾ ਦਾ ਮਹਿਲ ਹੈ, ਪਰਮਾਤਮਾ ਦਾ ਮੰਦਰ ਹੈ, ਪਰਮਾਤਮਾ ਦਾ ਘਰ ਹੈ। ਬੇਅੰਤ ਪਰਮਾਤਮਾ ਨੇ ਇਸ ਵਿੱਚ ਆਪਣੀ ਜੋਤ ਟਿਕਾ ਰੱਖੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਕਿਉਂਕਿ ਪਰਮਾਤਮਾ ਦੀ ਜੋਤ ਹੀ ਆਪਣੇ ਸਾਰੇ ਸਰੀਰਾਂ ਵਿੱਚ ਕੰਮ ਕਰ ਰਹੀ ਹੈ। ਜਦੋਂ ਪਰਮਾਤਮਾ ਆਪਣੀ ਜੋਤ ਖਿੱਚ ਲੈਂਦਾ ਹੈ, ਫਿਰ ਇਹ ਸਰੀਰ ਢਹਿ ਢੇਰੀ ਹੋ ਜਾਂਦਾ ਹੈ। ਨਾਨਕ ਗੁਰਮੁਖ ਮਹਿਲ ਬੁਲਾਈਐ, ਹਰ ਮੇਲੇ ਮੇਲਣਹਾਰ। ਜੀਵ ਆਪਣੇ ਹਿਰਦੇ ਵਿੱਚ, ਆਪਣੇ ਹਿਰਦੇ ਮਹਿਲ ਵਿੱਚ ਵਸਦੇ ਪ੍ਰਭੂ ਨੂੰ ਛੱਡ ਕੇ ਬਾਹਰ ਭਟਕਦਾ ਫਿਰਦਾ ਹੈ। ਹੇ ਨਾਨਕ, ਬਾਹਰ ਭਟਕਦਾ ਜੀਵ ਗੁਰੂ ਦੀ ਰਾਹੀਂ ਹੀ ਹਿਰਦੇ ਮਹਿਲ ਵਿੱਚ ਮੋੜ ਕੇ ਲਿਆਂਦਾ ਜਾ ਸਕਦਾ ਹੈ ਤੇ ਤਦੋਂ ਮੇਲਣ ਦੇ ਸਮਰੱਥ ਪ੍ਰਭੂ ਉਸ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਮਲਾਰ ਮਹੱਲਾ ਪਹਿਲਾ ਘਰ ਦੂਜਾ। ਰਾਗ ਮਲਾਰ ਘਰ ਦੂਜੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਪਵਨੈ ਪਾਣੀ ਜਾਣੈ ਜਾਤ। ਜੋ ਹਵਾ ਪਾਣੀ ਆਦਿਕ ਤੱਤਾਂ ਦੇ ਮੂਲ ਹਰੀ ਨੂੰ ਜਾਣ ਲਏ, ਭਾਵ ਜੋ ਇਹ ਸਮਝੇ ਕਿ ਸਾਰੇ ਤੱਤਾਂ ਦਾ ਬਣਾਉਣ ਵਾਲਾ ਪਰਮਾਤਮਾ ਆਪ ਹੈ ਤੇ ਉਸ ਨਾਲ ਡੂੰਘੀ ਸਾਂਝ ਪਾ ਲਏ। ਗੁਰੂ ਪਿਆਰਿਓ, ਵੇਖ ਲਓ, ਪਾਣੀ ਪਵਣੈ ਤੇ ਸਾਡੇ ਖਾਸ ਕਰਕੇ ਪਿੰਡ ਮਾਛੀਆਂ ਕਲਾਂ ਦੇ ਮੂਰਖ ਲੋਕ ਪਵਣੈ ਹਵਾ ਤੇ ਪਾਣੀ ਪੀਣ ਵਾਲਾ ਬਹੁਤ ਬਰਬਾਦ ਕਰਦੇ ਹਨ। ਆਵਾਗੌਣ ਹੀ ਮੂਰਖਾਂ ਦੇ ਘਰਾਂ ਦੀਆਂ ਟੂਟੀਆਂ ਚੱਲਦੀਆਂ ਰਹਿੰਦੀਆਂ ਨੇ। ਮੈਂ ਕਈ ਵਾਰੀ ਕਈ ਗਲੀਆਂ ਚੋਂ ਲੰਘਿਆ ਤੇ ਆਸੇ-ਪਾਸੇ ਪਿੰਡਾਂ ਦੇ ਵੀ ਕੁਛ ਲੋਕ ਪਾਣੀ ਖਰਾਬ ਕਰ ਰਹੇ ਨੇ। ਪਾਣੀ ਪੀਣ ਯੋਗ ਬਰਬਾਦ ਹੋ ਰਿਹਾ। ਪੰਜਾਬ ਦਾ ਪਾਣੀ ਦਾ ਲੇਵਲ ਬਹੁਤ ਥੱਲੇ ਜਾ ਰਿਹਾ ਹੈ ਤੇ ਹਵਾ ਵਿੱਚ ਸਾਹ ਲੈਣਾ ਔਖਾ ਇਸ ਤਰ੍ਹਾਂ ਹੋ ਗਿਆ ਕਿ ਮਾੜਾ ਜਿਹਾ ਕੋਈ ਪ੍ਰੋਗਰਾਮ ਹੋਵੇ ਨਾ ਘਰ ਵਿੱਚ, ਤੇ ਦੀਵਾਲੀ ਤੋਂ ਪਹਿਲਾਂ ਹੀ ਉਹ ਜਿਹੜੇ ਸ਼ੋਰਟ ਪਟਾਕੇ ਚੱਲਦੇ ਨੇ ਉੱਤੇ ਜਾ ਕੇ, ਉਹ ਰੰਗ ਬਰੰਗੇ ਫੁੱਲ ਝੜੀਆਂ ਜਿਹੀਆਂ ਬਣਦੀਆਂ ਨੇ, ਉਹ ਵਜਾਉਂਦੇ ਨੇ। ਇਹਨਾਂ ਮੂਰਖਾਂ ਲੋਕਾਂ ਨੂੰ ਉਦੋਂ ਅਕਲ ਆਉਣੀ ਜਦੋਂ ਸਭ ਕੁਝ ਬਰਬਾਦ ਹੋ ਗਿਆ, ਤੇ ਇਹੋ ਜਿਹੇ ਮੂਰਖਾਂ ਦੇ ਲੋਕਾਂ ਦੇ ਹੱਥੋਂ ਹਵਾ ਪਾਣੀ ਬਰਬਾਦ ਹੋ ਰਿਹਾ ਹੈ। ਤੇ ਗੁਰੂ ਜੀ ਪਾਣੀ ਬਾਰੇ ਤੇ ਹਵਾ ਬਾਰੇ ਕਹਿ ਰਹੇ ਹਨ, ਜੋ ਹਵਾ ਪਾਣੀ ਆਦਿ ਤੱਤਾਂ ਦੇ ਮੂਲ ਹਰੀ ਨੂੰ ਜਾਣ ਲਏ, ਭਾਵ ਜੋ ਇਹ ਸਮਝੇ ਕਿ ਸਾਰੇ ਤੱਤਾਂ ਦਾ ਬਣਾਉਣ ਵਾਲਾ ਪਰਮਾਤਮਾ ਆਪ ਹੈ, ਤੇ ਉਸ ਨਾਲ ਡੂੰਘੀ ਸਾਂਝ ਪਾ ਲਏ, ਫਿਰ ਹਵਾ ਪਾਣੀ ਬਰਬਾਦ ਨਾ ਕਰਨ। ਆਪਣੇ ਅੰਦਰ ਵੀ ਹਵਾ ਪਾਣੀ ਕੰਮ ਕਰ ਰਹੇ ਹਨ, ਤੇ ਜੇ ਇਹ ਬਰਬਾਦ ਹੋ ਗਏ, ਸ਼ੁੱਧ ਨਾ ਰਹੇ, ਤੇ ਫਿਰ ਸੰਸਾਰ ਤੇ ਸਾਹ ਲੈਣਾ ਔਖਾ ਹੋ ਜਾਏਗਾ। ਇਹਨਾਂ ਮੂਰਖਾਂ ਦੀਆਂ ਆਪਣੀਆਂ ਪੀੜ੍ਹੀਆਂ ਪਤਾ ਨਹੀਂ ਅੱਗੇ ਤੁਰਨੀਆਂ ਕਿ ਨਹੀਂ, ਪਰ ਦੂਜਿਆਂ ਦੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹ ਪਾਣੀ ਛੱਡ ਕੇ ਨਹੀਂ ਜਾਣਗੇ। ਕਾਇਆ ਅਗਨ ਕਰੇ ਨਿਪਰਾਂਤ, ਜੋ ਆਪਣੇ ਸਰੀਰ ਦੀ ਤ੍ਰਿਸ਼ਨਾ ਅੱਗ ਨੂੰ ਸ਼ਾਂਤ ਕਰ ਲਏ। ਜੰਮਹਿ ਜੀ ਜਾਣੈ ਜੇ ਥਾਓ, ਜੋ ਉਸ ਅਸਲੇ ਨਾਲ ਜਾਣ ਪਛਾਣ ਪਾਏ ਜਿਸ ਤੋਂ ਸਾਰੇ ਜੀ ਜੰਤ ਪੈਦਾ ਹੁੰਦੇ ਹਨ। ਸੁਰਤਾ ਪੰਡਤ ਤਾ ਕਾ ਨਾਓ, ਹਾਂ ਉਸ ਮਨੁੱਖ ਦਾ ਨਾਮ ਸਿਆਣਾ ਪੰਡਤ ਰੱਖਿਆ ਜਾ ਸਕਦਾ ਹੈ। ਕਿਹੜੇ ਮਨੁੱਖ ਦਾ? ਜਿਹੜਾ ਹਵਾ ਨੂੰ ਨਾ ਬਰਬਾਦ ਕਰੇ, ਜਿਹੜਾ ਪਾਣੀ ਨੂੰ ਨਾ ਬਰਬਾਦ ਕਰੇ, ਜਿਹੜਾ ਕੁਦਰਤ ਦੇ ਜੋ ਦਿੱਤੇ ਹੋਏ ਸੋਮਿਆਂ ਦੀ ਇੱਜ਼ਤ ਕਰੇ, ਜਿਹੜਾ ਕੁਦਰਤ ਨਾਲ ਪਿਆਰ ਕਰੇ, ਰੁੱਖ ਵੱਧ ਤੋਂ ਵੱਧ ਲਗਾਵੇ ਪਰ ਕੱਟੇ ਨਾ। ਗੁਣ ਗੋਬਿੰਦ ਨਾ ਜਾਣੀਐ ਮਾਏ, ਹੇ ਮਾਂ, ਗੋਬਿੰਦ ਦੇ ਗੁਣ ਪੂਰੇ ਤੌਰ ਤੇ ਜਾਣੇ ਨਹੀਂ ਜਾ ਸਕਦੇ। ਅਣਡੀਠਾ ਕਿਛ ਕਹਿਣ ਨਾ ਜਾਏ, ਉਹ ਗੋਬਿੰਦ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇਹਨਾਂ ਅੱਖਾਂ ਨਾਲ ਦਿਸਦਾ ਨਹੀਂ, ਇਸ ਵਾਸਤੇ ਉਸ ਦੇ ਸਹੀ ਸਰੂਪ ਬਾਬਤ ਕੁਝ ਆਖਿਆ ਨਹੀਂ ਜਾ ਸਕਦਾ। ਕਿਆ ਕਰ ਆਖ ਬਖਾਣੀਐ ਮਾਏ ਰਹਾਓ, ਹੇ ਮਾਂ, ਕੀ ਆਖ ਕੇ ਮੈਂ ਉਸ ਸਰੂਪ ਦਾ ਬਿਆਨ ਕੀ ਆਖ ਕੇ ਉਸ ਸਰੂਪ ਦਾ ਬਿਆਨ ਕੀਤਾ ਜਾਏ, ਜਿਹੜੇ ਮਨੁੱਖ ਆਪਣੇ ਆਪ ਨੂੰ ਵਿਦਵਾਨ ਸਮਝ ਕੇ ਉਸ ਪ੍ਰਭੂ ਦਾ ਅਸਲ ਸਰੂਪ ਬਿਆਨ ਕਰਨ ਦਾ ਯਤਨ ਕਰਦੇ ਹਨ, ਉਹ ਭੁੱਲ ਕਰਦੇ ਹਨ। ਇਸ ਉੱਦਮ ਵਿੱਚ ਕੋਈ ਸੋਭਾ ਨਹੀਂ, ਕਿਉਂਕਿ ਮਾੜੀ ਜਿਹੀ ਕਿਸੇ ਨੇ ਥੋੜ੍ਹੀ ਜਿਹੀ ਵਿੱਦਿਆ ਵੱਧ ਪੜ੍ਹ ਲਈ ਜਾਂ ਥੋੜ੍ਹਾ ਜਿਹਾ ਚਾਰ ਪੋਥੀਆਂ ਪੜ੍ਹ ਕੇ ਗਿਆਨ ਹਾਸਲ ਕਰ ਲਿਆ ਤੇ ਉਹ ਕਹਿੰਦੇ ਮੈਂ ਰੱਬ ਹੀ ਬਣ ਗਿਆ। ਪਰ ਨਹੀਂ ਭਾਈ, ਉਸ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਸ ਦਾ ਸਰੂਪ ਬਿਆਨ ਤੋਂ ਪਰੇ ਹੈ। ਰਹਾਓ। ਉਪਰ ਦਰ ਅਸਮਾਨ ਪਿਆਲ, ਉਤਾਂ ਹੇਠਾਂ, ਅਸਮਾਨ ਵਿੱਚ, ਪਤਾਲ ਵਿੱਚ, ਹਰ ਥਾਂ ਪਰਮਾਤਮਾ ਵਿਆਪਕ ਹੈ, ਫਿਰ ਵੀ ਉਸ ਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉ ਕਰ ਕਹੀਐ ਦੇਹੋ ਵਿਚਾਰ। ਹੇ ਭਾਈ, ਵਿਚਾਰ ਕਰਕੇ ਕੋਈ ਧਿਰ ਵੀ ਜੇ ਦੇ ਸਕਦੇ ਹੋ ਤਾਂ ਉੱਤਰ ਦੇਹੋ ਕਿ ਉਸ ਪ੍ਰਭੂ ਬਾਰੇ ਕਿਵੇਂ ਕੁਝ ਕਿਹਾ ਜਾ ਸਕਦਾ ਹੈ, ਕਿਵੇਂ ਕੁਝ ਲਿਖਿਆ ਜਾ ਸਕਦਾ ਹੈ, ਕਿਵੇਂ ਬਿਆਨ ਕੀਤਾ ਜਾ ਸਕਦਾ ਹੈ। ਬਿਨ ਜਿਹਵਾ ਜੋ ਜਪੈ ਹਿਆਏ, ਕੋਈ ਨਾ ਜਾਣੈ ਕੈਸਾ ਨਾਉ। ਪਰਮਾਤਮਾ ਦਾ ਸਰੂਪ ਬਿਆਨ ਕਰਨਾ ਤਾਂ ਅਸੰਭਵ ਹੈ, ਪਰ ਜੇ ਕੋਈ ਮਨੁੱਖ ਦਿਖਾਵਾ ਵਿਖਾਵਾ ਛੱਡ ਕੇ ਆਪਣੇ ਹਿਰਦੇ ਵਿੱਚ ਉਸ ਦਾ ਨਾਮ ਜਪਦਾ ਰਹੇ ਤਾਂ ਕੋਈ ਇਹੋ ਜਿਹਾ ਮਨੁੱਖ ਹੀ ਇਹ ਸਮਝ ਲੈਂਦਾ ਹੈ ਕਿ ਉਸ ਪਰਮਾਤਮਾ ਦਾ ਨਾਮ ਜਪਣ ਵਿੱਚ ਆਨੰਦ ਕਿਹੋ ਜਿਹਾ ਹੈ। ਆਨੰਦ ਬਾਰੇ ਸਮਝ ਲੈਂਦਾ ਹੈ ਮਨੁੱਖ। ਫਿਰ ਉਹ ਆਨੰਦ, ਜਿਹੜਾ ਆਨੰਦ ਹੈ ਨਾ ਪਰਮਾਤਮਾ ਦੇ ਨਾਮ ਦਾ, ਉਹ ਕਿਸੇ ਨੂੰ ਦੱਸ ਨਹੀਂ ਸਕਦਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਇਹ ਗੂੰਗੇ ਦੇ ਗੁੜ ਖਾਣ ਵਾਲੀ ਗੱਲ ਹੈ, ਦੂਸਰੇ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਜਿਹੜਾ ਪਰਮਾਤਮਾ ਦੇ ਨਾਮ ਜਪਣ ਦਾ ਆਨੰਦ ਹੈ। ਕਥਨੀ ਬਦਨੀ ਰਹੈ ਨਿਪਰਾਂਤ। ਉਹ ਮਨੁੱਖ ਚੁੰਝ ਗਿਆਨਤਾ ਦੀਆਂ ਗੱਲਾਂ ਕਹਿਣ ਬੋਲਣ ਵੱਲੋਂ ਰੁਕ ਜਾਂਦਾ ਹੈ, ਕਿਉਂਕਿ ਉਹ ਭਰ ਜਾਂਦਾ ਹੈ ਅੰਦਰੋਂ ਨਾਮ ਨਾਲ। ਫਿਰ ਭਰਿਆ ਹੋਏ ਸੋ ਕਬੋ ਨਾ ਡੋਲੇ, ਫਿਰ ਭਰਿਆ ਭਾਂਡਾ ਡੋਲਦਾ ਨਹੀਂ ਹੈਗਾ। ਸੋ ਬੂਝੈ ਹੋਵੈ ਜਿਸ ਦਾਤ। ਜਿਸ ਮਨੁੱਖ ਉੱਤੇ ਪਰਮਾਤਮਾ ਦੀ ਬਖਸ਼ਿਸ਼ ਹੋਵੇ, ਉਹ ਸਮਝ ਲੈਂਦਾ ਹੈ ਕਿ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਮੂਲ ਪ੍ਰਭੂ ਪਰਮਾਤਮਾ ਆਪ ਹੀ ਹੈ। ਅਹਨਿਸ ਅੰਤਰ ਰਹੈ ਲਿਵ ਲਾਏ। ਫਿਰ ਉਹ ਦਿਨ ਰਾਤ ਹਰ ਵੇਲੇ ਆਪਣੇ ਅੰਤਰ ਆਤਮੇ ਪ੍ਰਭੂ ਚਰਨਾਂ ਵਿੱਚ ਸੁਰਤ ਜੋੜੀ ਰੱਖਦਾ ਹੈ। ਸੋਈ ਪੁਰਖ ਜੇ ਸੱਚ ਸਮਾਏ। ਉਹੀ ਹੈ ਅਸਲ ਮਨੁੱਖ ਜਿਹੜਾ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਯਾਦ ਵਿੱਚ ਲੀਨ ਰਹਿੰਦਾ ਹੈ। ਜਾਤ ਕੁਲੀਨ ਸੇਵਕ ਜੇ ਹੋਏ। ਜੇ ਕੋਈ ਮਨੁੱਖ ਉੱਚੀ ਜਾਤ ਦਾ ਜਾਂ ਉੱਚੀ ਕੁਲ ਦਾ ਹੋ ਕੇ ਜਾਤ ਕੁਲ ਦਾ ਹੰਕਾਰ ਛੱਡ ਕੇ ਪਰਮਾਤਮਾ ਦਾ ਭਗਤ ਬਣ ਜਾਏ, ਤਾ ਕਾ ਕਹਿਣਾ ਕਹੋ ਨਾ ਕੋਏ। ਫਿਰ ਉਸ ਦਾ ਕਹਿਣਾ ਹੀ ਕੀ ਹੋਇਆ, ਭਾਵ ਉਸ ਦੀ ਪੂਰੀ ਸਿਫਤ ਕੀਤੀ ਨਹੀਂ ਜਾ ਸਕਦੀ। ਕਿਆ ਕਹਿਣਾ ਉਹਦਾ, ਫਿਰ ਕੁਛ ਨਹੀਂ ਕਹਿ ਸਕਦਾ ਉਹਦੇ ਬਾਰੇ ਕੋਈ, ਉਹਦੀ ਅਵਸਥਾ ਇੰਨੀ ਵੱਡੀ ਹੋ ਜਾਂਦੀ ਹੈ। ਵਿੱਚ ਸਨਾਤੀ ਸੇਵਕ ਹੋਏ। ਪਰ ਨੀਵੀਂ ਜਾਤ ਵਿੱਚੋਂ ਵੀ ਜੰਮ ਕੇ ਜੇ ਕੋਈ ਪ੍ਰਭੂ ਪਰਮਾਤਮਾ ਦਾ ਭਗਤ ਬਣਦਾ ਹੈ, ਨਾਨਕ ਪਣੀਆਂ ਪਹਿਰੈ ਸੋਏ। ਤਾਂ ਹੇ ਨਾਨਕ, ਬੇਸ਼ੱਕ ਉਹ ਮੇਰੀ ਚਮੜੀ ਦੀਆਂ ਜੁੱਤੀਆਂ ਬਣਾ ਕੇ ਪਹਿਨ ਲਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਗਤ ਦੇ ਮਾਲਕ, ਤਿੰਨ ਲੋਕ ਦੇ ਮਾਲਕ, ਆਪ ਨਰਾਇਣ ਕਲਾਂ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਬ੍ਰਹਮ ਸਰੂਪ ਪਰਮਾਤਮਾ ਸਰੂਪ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਇੰਨੇ ਨਿਮਾਣਤਾ ਵਿੱਚ ਆ ਕੇ ਕਹਿ ਰਹੇ ਹਨ ਕਿ ਜਿਹੜਾ ਕੋਈ ਨੀਵੀਂ ਜਾਤ ਦਾ ਹੀ ਭਗਤ ਬਣਦਾ ਹੈ ਨਾ, ਤੇ ਉਹ ਮੇਰੇ ਚੰਮ ਦੀਆਂ ਜੁੱਤੀਆਂ ਬਣਾ ਕੇ ਪਹਿਨ ਲਵੇ। ਭਗਤੀ ਨੂੰ ਇੰਨਾ ਪਿਆਰ ਕਰਦੇ ਨੇ ਮੇਰੇ ਨਾਨਕ ਭਗਤਾਂ ਨੂੰ, ਕਿਉਂਕਿ ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ, ਰਹਿੰਦੇ ਨੇ ਮਸਤ ਦੀਵਾਨੇ ਪਿਆਰ ਦੀਆਂ ਚੜ੍ਹੀਆਂ ਲੋਰਾਂ। ਰਹਿੰਦੇ ਨੇ ਮਸਤ ਦੀਵਾਨੇ ਨਾਮ ਦੀਆਂ ਚੜ੍ਹੀਆਂ ਲੋਰਾਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਰੱਬ ਖੁਦ ਆਖ ਰਿਹਾ ਕਿ ਉਹ ਮੇਰੀ ਇਹ ਚੰਮ ਦੀਆਂ ਜੁੱਤੀਆਂ ਬਣਾ ਕੇ ਪਾਏ ਜਿਹੜਾ ਪਰਮਾਤਮਾ ਦੀ ਭਗਤੀ ਕਰਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ। ਮਲਾਰ ਮਹੱਲਾ ਪਹਿਲਾ। ਦੁੱਖ ਵਿਛੋੜਾ ਇੱਕ ਦੁੱਖ ਭੂਖ। ਹੇ ਵੈਦ, ਮਨੁੱਖ ਲਈ ਸਭ ਤੋਂ ਵੱਡਾ ਰੋਗ ਹੈ ਪਰਮਾਤਮਾ ਦੇ ਚਰਨਾਂ ਤੋਂ ਵਿਛੋੜਾ। ਦੂਜਾ ਰੋਗ ਹੈ ਮਾਇਆ ਦੀ ਭੁੱਖ। ਇੱਕ ਦੁੱਖ ਸਕਤ ਵਾਰ ਜਮਦੂਤ। ਇੱਕ ਹੋਰ ਦੁੱਖ ਵੀ ਹੈ, ਉਹ ਹੈ ਡਾਢੇ ਜਮਦੂਤ, ਭਾਵ ਜਮਦੂਤਾਂ ਦਾ ਡਰ, ਮੌਤ ਦਾ ਡਰ। ਇਹ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮੰਜੇ 'ਤੇ ਪੈ ਗਏ ਨਾ, ਕਈ ਦਿਨ ਪਏ ਰਹੇ ਮੰਜੇ 'ਤੇ ਚਾਦਰ ਲੈ ਕੇ, ਉਹ ਤੇ ਪਰਮਾਤਮਾ ਨਾਲ ਜੁੜੇ ਸੀ, ਤੇ ਫਿਰ ਘਰਦਿਆਂ ਨੂੰ ਫਿਕਰ ਪੈ ਗਿਆ, ਮਾਤਾ ਨੂੰ, ਪਿਤਾ ਜੀ ਨੂੰ, ਕਿ ਮੇਰੇ ਨਾਨਕ ਨੂੰ ਕੀ ਹੋ ਗਿਆ। ਉਹਨਾਂ ਵੈਦ ਬਣਾਇਆ ਬੁਲਾਇਆ ਤੇ ਫਿਰ ਵੈਦ ਨੂੰ ਇਹ ਗੱਲਾਂ ਦੱਸਣ ਲੱਗੇ ਨੇ ਕਿ ਵਿਛੋੜਾ ਦੁੱਖ ਕਿਹੜੀ ਗੱਲ ਦਾ ਹੈ। ਇੱਕ ਦੁੱਖ ਸਕਤ ਵਾਰ ਜਮਦੂਤ, ਇੱਕ ਦੁੱਖ ਰੋਗ ਵੀ ਹੈ ਹੋਰ, ਉਹ ਹੈ ਡਾਢੇ ਜਮਦੂਤ, ਭਾਵ ਜਮਦੂਤ ਦਾ ਡਰ, ਮੌਤ ਦਾ ਡਰ। ਇੱਕ ਦੁੱਖ ਰੋਗ ਲੱਗੈ ਤਨ ਧਾਏ, ਤੇ ਇਹ ਉਹ ਦੁੱਖ ਹੈ, ਉਹ ਰੋਗ ਹੈ ਜੋ ਮਨੁੱਖ ਦੇ ਸਰੀਰ ਵਿੱਚ ਆ ਚਿੰਬੜਦਾ ਹੈ। ਜਦ ਤੱਕ ਸਰੀਰਕ ਰੋਗ ਪੈਦਾ ਕਰਨ ਵਾਲੇ ਮਾਨਸਿਕ ਰੋਗ ਮੌਜੂਦ ਹਨ, ਤੇਰੀ ਦਵਾਈ ਕਾਟ ਨਹੀਂ ਕਰ ਸਕਦੀ। ਵੈਦ ਨਾ ਭੋਲੇ ਦਾਰੂ ਲਾਏ, ਹੇ ਭੋਲੇ ਵੈਦ ਤੂੰ ਦਵਾਈ ਨਾ ਦੇ, ਕਿਸ ਕਿਸ ਰੋਗ ਦਾ ਤੂੰ ਇਲਾਜ ਕਰੇਗਾ। ਵੈਦ ਨਾ ਭੋਲੇ ਦਾਰੂ ਲਾਏ, ਹੇ ਭੋਲੇ ਵੈਦ ਤੂੰ ਦਵਾਈ ਨਾ ਦੇ। ਦਰਦ ਹੋਵੈ ਦੁੱਖ ਰਹੈ ਸਰੀਰ, ਜਿਸ ਦਵਾਈ ਦੇ ਵਰਤਿਆਂ ਫਿਰ ਵੀ ਸਰੀਰ ਦਾ ਦੁੱਖ ਦਰਦ ਟਿਕਿਆ ਹੀ ਰਹੇ। ਐਸਾ ਦਾਰੂ ਲੱਗੈ ਨਾ ਬੀਰ, ਹੇ ਅਣਜਾਣ ਵੈਦ, ਹੇ ਵੀਰ ਵੈਦ ਭਰਾਵਾ, ਅਜਿਹੀ ਦਵਾਈ ਦੇਣ ਦਾ ਕੋਈ ਲਾਭ ਨਹੀਂ, ਅਜਿਹੀ ਦਵਾਈ ਕੋਈ ਅਸਰ ਨਹੀਂ ਕਰਦੀ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ। ਜਦੋਂ ਮਨੁੱਖ ਨੇ ਪ੍ਰਭੂ ਪਤੀ ਨੂੰ ਭੁਲਾ ਕੇ ਵਿਸ਼ੇ ਵਿਕਾਰਾਂ ਦੇ ਰਸ ਮਾਣਨੇ ਸ਼ੁਰੂ ਕਰ ਦਿੱਤੇ, ਤਾਂ ਤਨ ਉੱਠ ਖਲੋਏ ਰੋਗ, ਤਾਂ ਉਸਦੇ ਸਰੀਰ ਵਿੱਚ ਬਿਮਾਰੀਆਂ ਪੈਦਾ ਹੋਣ ਲੱਗ ਪਈਆਂ। ਗੁਰੂ ਪਿਆਰਿਓ, ਸਾਢੇ ਪੰਜ ਸੌ ਸਾਲ ਪਹਿਲਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਜੋ ਲਿਖ ਗਏ, ਉਹ ਅੱਜ ਦੇ ਸਮੇਂ ਵਿੱਚ ਬਿਲਕੁਲ ਸੱਚ ਹੋ ਰਿਹਾ ਹੈ। ਆਹ ਮਨੁੱਖ ਦਾ ਹਾਲ ਹੈ, ਕਲਯੁਗ ਦੇ ਮਨੁੱਖ ਦਾ ਹਾਲ ਵੈਦ ਨੂੰ ਦੱਸਦੇ ਪਏ ਨੇ ਗੁਰੂ ਨਾਨਕ ਪਾਤਸ਼ਾਹ ਕਿ ਮੈਨੂੰ ਤੇ ਕੋਈ ਰੋਗ ਨਹੀਂ ਹੈਗਾ, ਪਰ ਇਹ ਲੋਕਾਂ ਨੂੰ ਰੋਗ ਜਿਹੜੇ ਚਿੰਬੜੇ ਨੇ। ਮਨ ਅੰਧੇ ਕੋ ਮਿਲੈ ਸਜਾਏ। ਕੁਰਾਹੇ ਪਏ ਮਨੁੱਖ ਨੂੰ ਸਹੀ ਰਸਤੇ ਪਾਉਣ ਲਈ ਇਸ ਦੇ ਮਾਇਆ ਮੋਹ ਵਿੱਚ ਅੰਨ੍ਹੇ ਹੋਏ ਮਨ ਨੂੰ ਸਰੀਰਕ ਰੋਗਾਂ ਦੇ ਰਾਹੀਂ ਸਜ਼ਾ ਮਿਲਦੀ ਹੈ। ਤਾਂ ਤਨ ਉੱਠ ਖਲੋਏ ਰੋਗ। ਜੇ ਪ੍ਰਮਾਤਮਾ ਨੂੰ ਭੁੱਲ ਕੇ ਵਿਸ਼ੇ ਵਿਕਾਰ ਭੋਗਣੇ ਹਨ, ਤਾਂ ਉਸ ਦੇ ਸਰੀਰ ਵਿੱਚ ਬਿਮਾਰੀਆਂ ਪੈਦਾ ਹੋਣ ਲੱਗ ਪਈਆਂ। ਮਨ ਅੰਧੇ ਕੋ ਮਿਲੈ ਸਜਾਏ। ਕੁਰਾਹੇ ਪਏ ਮਨੁੱਖ ਨੂੰ ਸਹੀ ਰਸਤੇ 'ਤੇ ਪਾਉਣ ਲਈ ਇਸ ਦੇ ਮਾਇਆ ਮੋਹ ਵਿੱਚ ਅੰਨ੍ਹੇ ਹੋਏ ਮਨ ਨੂੰ ਸਰੀਰਕ ਰੋਗਾਂ ਦੇ ਰਾਹੀਂ ਸਜ਼ਾ ਮਿਲਦੀ ਹੈ। ਵੈਦ ਨਾ ਭੋਲੇ ਦਾਰੂ ਲਾਏ। ਹੇ ਅਣਜਾਣ ਵੈਦ ਭੋਲਿਆ, ਸਰੀਰਕ ਰੋਗਾਂ ਨੂੰ ਤੂੰ ਦੂਰ ਕਰਨ ਵਾਸਤੇ ਦਿੱਤੀ ਤੇਰੀ ਦਵਾਈ ਦਾ ਕੋਈ ਲਾਭ ਨਹੀਂ, ਵਿਸ਼ੇ ਵਿਕਾਰਾਂ ਦੇ ਕਾਰਨ ਇਹ ਰੋਗ ਮੁੜ ਮੁੜ ਪੈਦਾ ਹੋਣਗੇ। ਚੰਦਨ ਕਾ ਫਲ ਚੰਦਨ ਵਾਸ। ਚੰਦਨ ਦਾ ਰੁੱਖ ਤਦੋਂ ਤੱਕ ਚੰਦਨ ਹੈ ਜਦ ਤੱਕ ਇਹਦੇ ਵਿੱਚ ਚੰਦਨ ਦੀ ਸੁਗੰਧੀ ਹੈ। ਸੁਗੰਧੀ ਤੋਂ ਬਿਨਾਂ ਇਹ ਸਧਾਰਨ ਲੱਕੜੀ ਹੀ ਹੈ। ਮਾਨਸ ਕਾ ਫਲ ਘਟ ਘਟ ਸਾਸ। ਵਾਹਿਗੁਰੂ। ਮਾਨਸ ਕਾ ਫਲ ਘਟ ਮੈਂ ਸਾਸ। ਅਤੇ ਮਨੁੱਖਾ ਸਰੀਰ ਤਦੋਂ ਤੱਕ ਮਨੁੱਖਾ ਸਰੀਰ ਹੈ ਜਦ ਤੱਕ ਇਸ ਸਰੀਰ ਵਿੱਚ ਸਾਹ ਚੱਲ ਰਿਹਾ ਹੈ। ਸਾਸ ਗਿਆ ਕਾਇਆ ਢਲ ਪਾਏ। ਸਵਾਸ ਨਿਕਲ ਜਾਣ ਤੇ ਸਰੀਰ ਮਿੱਟੀ ਹੋ ਜਾਂਦਾ ਹੈ। ਤਾਂ ਕੈ ਪਾਛੈ ਕੋਏ ਨਾ ਖਾਏ। ਸਰੀਰ ਦੇ ਮਿੱਟੀ ਹੋ ਜਾਣ ਪਿੱਛੋਂ ਕੋਈ ਵੀ ਮਨੁੱਖ ਦਵਾਈ ਨਹੀਂ ਖਾਂਦਾ, ਪਰ ਇਹ ਸਰੀਰ ਵਿੱਚੋਂ ਨਿਕਲ ਜਾਣ ਵਾਲਾ ਜੀਵ ਆਤਮਾ ਤਾਂ ਵਿਛੋੜੇ ਅਤੇ ਤ੍ਰਿਸ਼ਨਾ ਆਦਿਕ ਰੋਗਾਂ ਨਾਲ ਗਰਸਿਆ ਹੋਇਆ ਹੀ ਜਾਂਦਾ ਹੈ। ਹੇ ਵੈਦ, ਦਵਾਈ ਦੀ ਅਸਲ ਲੋੜ ਤਾਂ ਉਸ ਜੀਵ ਆਤਮਾ ਨੂੰ ਹੈ। ਚੰਦਨ ਕਾਇਆ ਨਿਰਮਲ ਹੰਸ। ਹੇ ਵੈਦ, ਉਹ ਸਰੀਰ ਸੋਨੇ ਵਰਗਾ ਸ਼ੁੱਧ ਰਹਿੰਦਾ ਹੈ, ਉਸ ਵਿੱਚ ਵਸਦਾ ਜੀਵਾਤਮਾ ਵੀ ਨਰੋਇਆ ਰਹਿੰਦਾ ਹੈ। ਜਿਸ ਮੈਂ ਨਾਮ ਨਿਰੰਜਨ ਅੰਸ।
ਕਿਹੜਾ ਸਰੀਰ ਸੋਨੇ ਵਰਗਾ ਸ਼ੁੱਧ ਹੈ, ਨਿਰੋਗ ਹੈ? ਜਿਸ ਸਰੀਰ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ, ਪਰਮਾਤਮਾ ਦੀ ਜੋਤ ਲਿਸ਼ਕਾਰਾ ਮਾਰਦੀ ਹੈ। ਦੁਖ ਰੋਗ ਸਭ ਗਿਆ ਗਵਾਏ। ਉਹ ਜੀਵਾਤਮਾ ਆਪਣੇ ਸਾਰੇ ਰੋਗ ਦੂਰ ਕਰਕੇ ਇੱਥੋਂ ਜਾਂਦਾ ਹੈ। ਨਾਨਕ ਛੂਟਸ ਸਾਚੈ ਨਾਏ। ਹੇ ਨਾਨਕ, ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜ ਕੇ ਹੀ ਜੀਵ ਆਤਮਾ ਤ੍ਰਿਸ਼ਨਾ ਆਦਿਕ ਰੋਗਾਂ ਤੋਂ ਖਲਾਸੀ ਹਾਸਲ ਕਰੇਗਾ। ਤੇ ਪਰਮਾਤਮਾ ਦਾ ਨਾਮ ਜਪਣਾ ਬਹੁਤ ਹੀ ਕਠਨ ਹੈ। ਆਖਣ ਔਖਾ ਸਾਚਾ ਨਾਉ। ਗੁਰੂ ਪਿਆਰਿਓ, ਸਾਰੇ ਕੰਮ ਆਪਾਂ ਕਰ ਲੈਂਦੇ ਹਾਂ, ਪਰ ਪਰਮਾਤਮਾ ਦਾ ਨਾਮ ਨਹੀਂ ਜਪਿਆ ਜਾ ਸਕਦਾ। ਗੁਰੂ ਪਿਆਰਿਓ, ਰੋਜ਼ਾਨਾ ਗੁਰਬਾਣੀ ਵਿਆਖਿਆ ਸਹਿਤ ਸਰਵਣ ਕਰਨ ਲਈ ਸਾਡੇ YouTube channel Sarbat Da Bhala T V ਨੂੰ ਸਬਸਕ੍ਰਾਈਬ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਇਸ ਸ਼ਬਦ ਦੀਆਂ ਆਖਰੀ ਪੰਕਤੀਆਂ ਵਿੱਚ ਇਸ ਤਰ੍ਹਾਂ ਕਹਿ ਰਹੇ ਹਨ: ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਛਪੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸਤਵੰਜਾ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।